ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਸਾਡੇ ਵਿੱਚ ਦੀਪਕ ਬਾਲੀ ਜੀ ਨੇ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ। ਚਲੋ ਆਓ ਉਹਨਾਂ ਨਾਲ ਗੱਲਬਾਤ ਕਰੀਏ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਇੱਕ ਤਾਂ ਤੁਹਾਨੂੰ ਪਹਿਲਾਂ ਸਾਡੀ Police Darpan ਦੀ ਟੀਮ ਵੱਲੋਂ ਜਨਮ ਦਿਨ ਦੀਆਂ ਮੁਬਾਰਕਾਂ।
ਧੰਨਵਾਦ ਜੀ, ਧੰਨਵਾਦ।
ਸਰ, ਇੱਕ ਇਹ ਪੁੱਛਦੇ ਨਹੀਂ ਹੁੰਦੇ ਤੁਹਾਡੀ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ, ਅੱਜ ਤੁਸੀਂ ਕਿੰਨੇ ਸਾਲਾਂ ਦੇ ਹੋ ਗਏ?
ਮੈਂ ਤਿਰਵੰਜਾ।
ਤੁਹਾਡੀ ਦੇ ਹੋ ਗਏ। ਸਰ, ਜਿੱਦਾਂ ਕਿ ਅਹ, ਪ- ਪ- ਪੰਜਾਬੀ ਮਾਂ ਬੋਲੀ ਨੂੰ ਲੈ ਕੇ ਇੱਕ ਤੁਸੀਂ ਮੁਹਿੰਮ ਜਾਂ ਇੱਕ ਰੈਲੀ ਕੱਢਣ ਲੱਗੇ ਹੋ, ਕਦੋਂ, ਕਿੱਥੇ ਹੈ?
ਇਹ ਅ, ਇੱਕੀ ਫਰਵਰੀ ਦਾ ਦਿਨ ਆ, ਇੰਟਰਨੈਸ਼ਨਲ ਮਦਰ ਟੰਗ ਡੇ ਜਿਹਨੂੰ ਕਹਿੰਦੇ, ਅੰਤਰਰਾਸ਼ਟਰੀ ਮਾਂ ਬੋਲੀ ਦਾ ਦਿਨ ਆ। ਸਵੇਰੇ ਦਸ ਵਜੇ ਅਸੀਂ ਇਕੱਠੇ ਹੋਵਾਂਗੇ ਲਾਲਪੁਰ ਖਾਲਸਾ ਸਕੂਲ ਨਕੋਦਰ ਚੌਂਕ ਦੇ ਕੋਲ ਤੇ ਸਾਢੇ ਦਸ ਵਜੇ ਉੱਥੋਂ ਰਵਾਨਾ ਹੋ ਕੇ ਫਿਰ ਆਪਾਂ ਜਾਵਾਂਗੇ ਸਭ ਤੋਂ ਪਹਿਲਾਂ ਅ, ਬਾਬਾ ਅੰਬੇਦਕਰ ਸਾਹਿਬ ਅ, ਚੌਂਕ, ਜਿਹਦਾ ਪੁਰਾਣਾ ਨਾਂ ਨਕੋਦਰ ਚੌਂਕ ਸੀ। ਉਸ ਤੋਂ ਬਾਅਦ ਭਗਵਾਨ ਸ਼੍ਰੀ ਵਾਲਮੀਕੀ ਜੀ ਦਾ ਚੌਂਕ ਔਰ ਫਿਰ ਅਸੀਂ ਉੱਥੋਂ ਕੰਪਨੀ ਬਾਗ ਵੱਲ ਹੁੰਦੇ ਹੋਏ ਅਸੀਂ ਜਾਵਾਂਗੇ ਜੀ ਫਿਰ ਨਾਮਦੇਵ ਚੌਂਕ, ਉੱਥੋਂ ਦੇਸ਼ ਭਗਤ ਯਾਦਗਾਰ ਹਾਲ 'ਚ ਜਾ ਕੇ ਇਕੱਠੇ ਹੋਵਾਂਗੇ। ਉੱਥੇ ਫਿਰ ਪੰਜਾਬੀ ਸਿੰਗਰ ਆ ਰਹੇ ਨੇ, ਜੈਜ਼ੀ ਬੀ, ਗੁਰਨਾਮ ਭੁੱਲਰ, ਯੁਵਰਾਜ ਹੰਸ, ਰੌਸ਼ਨ ਪ੍ਰਿੰਸ, ਜਸਵੀਰ ਜੱਸੀ ਜੀ, ਗੁਰਲੇਜ਼ ਅਖਤਰ ਤੇ ਇਹ ਮੌਜੂਦ ਆਰਟ ਫਨਕਾਰ ਆਉਣਗੇ, ਉੱਥੇ ਗਾਣਾ ਗੁਣਾ ਗਾਉਣਗੇ। ਫਿਰ ਆਪਾਂ ਉੱਥੇ ਲੰਗਰ ਦਾ ਪ੍ਰਬੰਧ ਹੈ, ਲੰਗਰ ਛਕ ਕੇ ਇਹ ਦਿਨ ਮਨਾਵਾਂਗੇ।
ਸਰ, ਜੋ ਇਸ ਵੇਲੇ ਦਿੱਲੀ ਦੇ ਵਿੱਚ ਜਿੱਦਾਂ ਆਪਣੀ ਪਾਰਟੀ ਉਹ ਕੱਢ ਨਹੀਂ ਸਕੀ ਜ਼ਿਆਦਾ ਸੀਟਾਂ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਲੋਕਾਂ ਨੇ ਜਿੱਦਾਂ ਕਹਿੰਦੇ ਸੀ ਕੰਮ ਬਹੁਤ ਕੀਤੇ, ਕਿਉਂ ਇਹ ਇਸ ਤਰ੍ਹਾਂ ਕਿਉਂ ਹੋ ਗਿਆ?
ਨਹੀਂ, ਲੋਕਾਂ ਦੇ ਕੰਮ ਹਲੇ ਵੀ ਸਾਡੇ ਨਾਲ ਹੈ, ਪਬਲਿਕ ਸਾਡੇ ਨਾਲ ਹੈ, ਕਿਉਂਕਿ ਤੁਸੀਂ ਦੇਖੋ ਵੀ ਅਸੀਂ ਇਹ ਤਾਂ ਮੰਨਦੇ ਕਿ ਅਸੀਂ ਠੀਕ ਨਹੀਂ ਹੈ ਜੇ ਸਾਡਾ ਵੋਟ ਸ਼ੇਅਰ ਜਿਹੜਾ ਆ ਉਹ ਦਸ ਪਰਸੈਂਟ ਰਹਿ ਜਾਂਦਾ, ਫਿਰ ਅਸੀਂ ਮੰਨਦੇ ਕਿ ਲੋਕਾਂ ਨੇ ਸਾਨੂੰ ਨਕਾਰ ਦਿੱਤਾ। ਸਾਡੀ ਜਿਹੜੀ ਵੋਟ ਸ਼ੇਅਰ ਆ ਉਹ ਤਰਤਾਲੀ ਪਰਸੈਂਟ ਆ, ਬੀਜੇਪੀ ਦਾ ਪੌਣੇ ਛਿਆਲੀ ਪਰਸੈਂਟ ਆ, ਢਾਈ ਪੌਣੇ ਤਿੰਨ ਦਾ ਡਿਫਰੈਂਸ ਆ। ਇਹ ਬੀਜੇਪੀ ਨੇ ਕੋਈ ਚੋਣ ਜਿੱਤੀ ਨਹੀਂ ਹੈ, ਚੋਣ ਲੁੱਟੀ ਉਹਨਾਂ ਨੇ। ਜੋ ਕੁਛ ਉਹ ਪੁਲਿਸ ਦੇ ਰਾਹੀਂ ਲੁੱਟ ਸਕਦੇ ਸੀ, ਜੋ ਕੁਛ ਆਪਣੇ ਅਫਸਰਾਂ ਦੇ ਰਾਹੀਂ ਲੁੱਟ ਸਕਦੇ ਸੀ, ਜੋ ਕੁਛ ਉਹਨਾਂ ਨੇ ਚੋਣ ਕਮਿਸ਼ਨ ਦੇ ਰਾਹੀਂ ਕੀਤਾ, ਜਿੰਨੀ ਉਹ ਖਰੀਦੋ ਫਰੋਖਤ ਕਰ ਸਕਦੇ ਸੀ, ਉਹ ਸਾਰਾ ਕੁਛ ਉਹਨਾਂ ਨੇ ਜਿਹੜੇ ਦੋ ਢਾਈ ਪਰਸੈਂਟ ਦਾ ਚੋਣ ਹੇਰਾਫੇਰੀ ਕੀਤੀ ਹੈ, ਲੋਕਾਂ ਨਾਲ ਧੱਕਾ ਕੀਤਾ, ਇਹ ਉਹਦਾ ਹੀ ਆ। ਅਗਰ ਕਿਸੇ ਪਾਰਟੀ ਨੂੰ ਲੋਕਾਂ ਨੇ ਬਹੁਮਤ ਨਾ ਦੇਣਾ ਹੋਵੇ ਤਾਂ ਉਹ ਬਹੁਮਤ ਫਿਰ ਇੱਦਾਂ ਨਹੀਂ ਹੁੰਦਾ ਕਿ ਤਰਤਾਲੀ ਚੁਤਾਲੀ ਪਰਸੈਂਟ ਉਹਨੂੰ ਵੋਟ ਸ਼ੇਅਰ ਨਹੀਂ ਦੇ ਸਕਦੇ। ਜੇ ਤੁਸੀਂ ਕਿਸੇ ਗੱਲ ਨਾਲ ਸਹਿਮਤ ਨਹੀਂ ਆ, ਇਹਦਾ ਮਤਲਬ ਦਿੱਲੀ ਦੇ ਲੋਕ ਤਰਤਾਲੀ ਚੁਤਾਲੀ ਪਰਸੈਂਟ ਸਾਡੇ ਨਾਲ ਸਹਿਮਤ ਆ। ਬਹੁਤ ਵੱਡੀ ਤਾਦਾਦ ਹੈ। ਜੇ ਕਿਸੇ ਨੂੰ ਸਾਡਾ ਕੰਮ ਨਾ ਪਸੰਦ ਹੋਵੇ ਤੇ ਲੋਕਾਂ ਨੇ ਉਹ ਚੀਜ਼ ਨੂੰ ਨਾ ਸਹੀ ਮੰਨਣਾ ਹੋਵੇ ਤਾਂ ਲੋਕ ਤਾਂ ਵੋਟ ਸ਼ੇਅਰ ਲੈਣਗੇ ਚਾਰ ਪਰਸੈਂਟ ਤੇ। ਲੋਕ ਕਹਿਣਗੇ ਜੀ ਇਹਨਾਂ ਨੂੰ ਬਾਹਰ ਕੱਢ ਦਿਓ, ਲੋਕ ਇਹਨਾਂ ਨੂੰ ਪਸੰਦ ਹੀ ਨਾ ਕਰਨ। ਇਹ ਜਿਹੜਾ ਡਿਫਰੈਂਸ ਆ, ਇਹ ਲੋਕ ਸਾਡੇ ਨਾਲ ਆ। ਸਿਰਫ ਉਹਨਾਂ ਨੇ ਤਾਕਤ ਦੇ ਸਿਰ ਤੇ ਔਰ ਗੁੰਡਾਗਰਦੀ ਦੇ ਸਿਰ ਤੇ ਜਿਹੜੀ ਥੋੜ੍ਹਾ ਜਿਹਾ ਵੋਟ ਪਰਸੈਂਟ ਜਿੱਤੀ ਆ, ਉਹਦੇ ਕਰਕੇ ਉਹਨਾਂ ਦੀ ਸੀਟਾਂ ਵੱਧ ਗਈਆਂ। ਅਦਰਵਾਈਜ਼ ਲੋਕ ਸਾਡੇ ਨਾਲ ਹਲੇ ਵੀ।
ਸਰ, ਇਸ ਵੇਲੇ ਪੰਜਾਬ ਦੇ ਵਿੱਚ ਜਿਹੜਾ ਪਾਰਟੀ ਦਾ ਜ਼ੋਰ ਚੱਲ ਰਿਹਾ, ਉਹਨੂੰ ਹੋਰ ਵੀ ਵਧਾਉਣਗੇ ਜਾਂ ਲਾਅ ਨੂੰ ਹੋਰ ਵਧੀਆ ਮੇਨਟੇਨ ਕੀਤਾ ਜਾਊਗਾ ਇਸ ਵੇਲੇ?
ਓਬਵੀਅਸਲੀ, ਦੇਖੋ ਜੀ, ਸਰਕਾਰ ਦਾ ਕੰਮ ਹੈ ਕਿ ਲੋਕਾਂ ਨੂੰ ਸ਼ਾਂਤ ਸਮਾਜ ਦੇਣਾ, ਲੋਕਾਂ ਦੇ ਜਾਨ ਮਾਲ ਦੀ ਸੁਰੱਖਿਆ ਕਰਨੀ ਆ, ਲੋਕਾਂ ਨੂੰ ਬਿਹਤਰ ਸਹੂਲਤਾਂ ਦੇਣੀਆਂ ਔਰ ਲੋਕ ਲੋਕ ਜਿਨ੍ਹਾਂ ਦਾ ਵਿਸ਼ਵਾਸ ਹੈ ਸਰਕਾਰ ਦੇ ਵਿੱਚ, ਸਰਕਾਰ ਦਾ ਕੰਮ ਹੁੰਦਾ ਕਿ ਜਿੰਨੇ ਵੀ ਲੋਕ ਉਹਨਾਂ ਦੇ ਸਮਾਜ ਵਿੱਚ ਰਹਿ ਰਹੇ ਆ, ਉਹਨਾਂ ਸਾਰਿਆਂ ਨੂੰ ਤੰਦਰੁਸਤ ਜੀਵਨ ਜਿਹੜਾ ਆ ਉਹ ਜੀਣ।
ਸਰ, ਜਿਸ ਤਰ੍ਹਾਂ ਕਹਿੰਦੇ ਆ ਕਿ ਵੀ ਅ, ਪੰਜਾਬ ਨੂੰ ਹੁਣ ਨੈਸ਼ਨਲ ਲੈਵਲ ਇੰਡੀਆ ਦੇ ਵਿੱਚ ਇੱਕ ਵਧੀਆ ਆਮ ਆਦਮੀ ਪਾਰਟੀ ਦਾ ਇੱਕ ਅ, ਕੰਮ ਕਰਕੇ ਦਿਖਾਇਆ ਜਾਵੇ, ਉਹ ਗੱਲ ਸਹੀ ਹੈ ਜੀ?
ਹਾਂ, ਬਿਲਕੁਲ ਬਿਲਕੁਲ। ਸਾਰਾ ਇੱਛਾ ਤਾਂ ਇਹੀ ਆ ਕਿ ਪੰਜਾਬ ਬਿਹਤਰ ਸੂਬਾ ਬਣੇ, ਪਰ ਲੇਕਿਨ ਉਹ ਆ ਜਾਂਦਾ ਕਿ ਪਿਛਲੇ ਬੰਦਿਆਂ ਨੇ ਟੋਏ ਇੰਨੇ ਪੁੱਟੇ ਸੀਗੇ। ਇੱਕ ਤਾਂ ਹੋ ਜਾਂਦਾ ਵੀ ਤੁਸੀਂ ਮਕਾਨ ਬਣਾਉਣਾ, ਪਹਿਲਾਂ ਪੱਧਰਾ ਤੁਹਾਡਾ ਪਲਾਟ ਹੈ, ਉੱਤੇ ਮਕਾਨ ਬਣਾਉਣਾ ਸ਼ੁਰੂ ਕਰ ਦਿਓ, ਤੁਸੀਂ ਅੱਜ ਹੀ ਉਸਾਰੀ ਕਰ ਸਕਦੇ ਆ। ਇੱਕ ਹੋ ਗਿਆ ਕਿ ਪਹਿਲਾਂ ਜਿਹੜਾ ਵੀਹ ਵੀਹ ਫੁੱਟ ਡੂੰਘੇ ਟੋਏ ਪੱਟੇ ਹੋਏ, ਪਹਿਲਾਂ ਤਾਂ ਤੁਹਾਨੂੰ ਟੋਏ ਭਰਨੇ ਪੈਣਗੇ। ਅਸੀਂ ਸਾਡੇ ਆ ਪੰਜ ਸਾਲ ਤਾਂ ਟੋਏ ਨੂੰ ਭਰਨ 'ਚ ਲੱਗ ਗਏ। ਹੁਣ ਅਸੀਂ ਇਹਨਾਂ ਟੋਇਆਂ ਨੂੰ ਭਰ ਲਿਆ ਤੇ ਹੁਣ ਇੱਥੇ ਜਿਹੜਾ ਖੂਬਸੂਰਤ ਇਮਾਰਤਾਂ ਆ, ਉਸਾਰੀ ਆ, ਉਹ ਜਲਦ ਸ਼ੁਰੂ ਹੋ ਜਾਏਗੀ, ਜਿਹਦੇ ਨਾਲ ਪੰਜਾਬ ਦਾ ਨਾਮ ਜਿਹੜਾ ਆ ਉਹ ਦੁਨੀਆ ਭਰ 'ਚ ਰੌਸ਼ਨ ਹੋਏਗਾ।
Thank you.
ਧੰਨਵਾਦ।
ਹਾਂਜੀ, ਅੱਜ ਦੀਪਕ ਬਾਲੀ ਜੀ ਦੇ ਬਰਥਡੇ ਤੇ ਤੁਸੀਂ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਦੀਪਕ ਬਾਲੀ ਨੂੰ, ਜੋ ਸਾਡੇ ਸਤਿਕਾਰਯੋਗ ਭਾਜੀ ਹਨ ਸਾਡੇ, ਉਹਨਾਂ ਨੂੰ ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਤੇ ਮੈਨੂੰ ਅੱਜ ਇਹ ਪਤਾ ਲੱਗਾ ਵੀ ਭਾਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਜਿਹੜੇ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੱਕ ਰਹੇ ਆ ਜੀ। ਠੀਕ ਹੈ ਜੀ। ਅਸੀਂ ਇੱਕੀ ਫਰਵਰੀ ਨੂੰ ਵੱਧ ਤੋਂ ਵੱਧ ਆਪਣੇ ਸਮਾਜ ਨੂੰ ਉੱਥੇ ਲੈ ਕੇ ਜਾ ਕੇ ਇਹਨਾਂ ਦਾ ਜੋ ਵੀ ਆਪਣਾ ਸੱਭਿਆਚਾਰ ਪ੍ਰੋਗਰਾਮ ਆ, ਉਹਨੂੰ ਵੱਧ ਤੋਂ ਵੱਧ ਕਾਮਯਾਬ ਬਣਾਵਾਂਗੇ। ਧੰਨਵਾਦ।
ਜੇ ਅਸੀਂ ਇਹ ਮੰਨਾਂਗੇ ਕਿ ਰਮਨ ਤਾਂ ਮੇਰਾ ਭਰਾ ਆ, ਅਸੀਂ ਪੰਜਾਬੀ ਆ, ਮੇਰੀ ਕੌਮ, ਜਿੱਥੇ ਲਿਖਦੇ ਕੌਮ ਜੱਟ, ਕੌਮ ਬ੍ਰਾਹਮਣ, ਕੌਮ ਰਵਿਦਾਸੀਆ, ਕੌਮ ਖੱਤਰੀ, ਬਾਣੀਆ, ਨਾ, ਮੈਂ ਚਾਹੁੰਦਾ ਕੌਮ ਪੰਜਾਬੀ, ਬਸ। ਕੋਈ ਨਾ ਲਿਖੋ ਮੈਂ ਬ੍ਰਾਹਮਣ ਆ, ਜੱਟ ਆ, ਕੀ ਇਹਦੇ ਚ ਕੀ ਰੱਖਿਆ? ਆਪਾਂ ਇਸ ਇਸ ਮਿੱਟੀ 'ਚ ਜੰਮੇ ਆ, ਇਹ ਮਿੱਟੀ ਸਾਡੀ ਆ, ਅਸੀਂ ਮਾਣ ਨਾਲ ਕਹਿੰਦੇ ਆ ਕਿ ਅਸੀਂ ਪੰਜਾਬੀ ਆ। ਸੋ ਪੰਜਾਬੀ ਹੋਣ ਦੇ ਨਾਤੇ ਮੇਰੀ ਤੁਹਾਨੂੰ ਬੇਨਤੀ ਆ ਕਿ ਤੁਸੀਂ ਆਓ, ਤੁਹਾਨੂੰ ਚੰਗਾ ਲੱਗੇਗਾ ਕਿ ਤੁਸੀਂ ਜੀਵਨ 'ਚ ਇੱਕ ਚੰਗੀ ਜਗ੍ਹਾ 'ਚ ਗਏ ਆ। ਕੋਈ ਸਿਆਸੀ ਲਾਲਚ ਨਹੀਂ ਹੈ ਵੀ ਮੈਨੂੰ ਮੈਂ ਕਿਤੇ ਕੋਈ, ਉਹ ਤਾਂ ਜੇ ਮੈਂ ਚੋਣ ਲੜਨੀ ਹੋਈ ਤਾਂ ਮੈਂ ਵੈਸੇ ਹੀ ਪੰਜ ਸੱਤ ਦਸ ਲੱਖ ਦੀ ਐਡ ਕਰਕੇ ਮੈਂ ਕਰ ਲਾਂਗਾ, ਉਹ ਕੋਈ ਮਸਲਾ ਨਹੀਂ ਹੈ। ਹਾਲਾਂਕਿ ਮੈਂ ਤਾਂ ਦੋ ਹਜ਼ਾਰ ਗਿਆਰਾਂ ਤੋਂ ਕਰਦਾ, ਉਦੋਂ ਤਾਂ ਮੈਂ ਸੋਚਿਆ ਵੀ ਨਹੀਂ ਸੀ ਕਿ ਮੈਂ ਈਸਾਈ ਕਵੇ ਤੁਹਾਡੇ ਦੋਨਾਂ ਨਾਲੋਂ ਜ਼ਿਆਦਾ ਮੇਰੀ ਆ ਤੇ ਮੁਸਲਮਾਨ ਕਹੇ ਤੁਹਾਡੇ ਤਿੰਨਾਂ ਨਾਲੋਂ ਜ਼ਿਆਦਾ ਇਹ ਮੇਰੀ ਆ। ਸੋ ਇਹ ਯਾਤਰਾ ਜਿਹੜੀ ਆ ਪੰਜਾਬੀ ਬੋਲੀ ਦੀ ਯਾਤਰਾ ਆ, ਤੁਸੀਂ ਆਓ, ਇਹਦੇ ਸ਼ਾਮਲ ਹੋਵੋ। ਯੰਗ ਬੱਚੇ, ਖਾਸ ਤੌਰ ਤੇ ਜਿਹੜੇ ਯੰਗ ਬੱਚਿਆਂ ਦਾ, ਕਿਉਂਕਿ ਮੈਂ ਤਾਂ ਇੱਕ ਪੁਲ ਆ, ਰਮਨ ਭਾਈ ਸਾਹਿਬ, ਜਿਨ੍ਹਾਂ ਦੇ ਵੀ ਬੱਚੇ ਹੋ ਚੁੱਕੇ ਆ, ਉਹ ਪੁਲ ਆ। ਉਹਨਾਂ ਦਾ ਕੰਮ ਕੀ ਆ? ਆਪਣੇ ਮਾਤਾ ਪਿਤਾ ਤੋਂ ਆਪਣੀ ਬੋਲੀ, ਆਪਣਾ ਧਰਮ, ਚੰਗੀਆਂ ਚੀਜ਼ਾਂ, ਚੰਗੀਆਂ ਗੱਲਾਂ ਲੈਣੀਆਂ, ਲੈ ਕੇ ਬੱਚਿਆਂ ਨੂੰ ਦੇਣੀਆਂ। ਅਸੀਂ ਇਸ ਕਰਕੇ ਇਸ ਧਰਤੀ ਤੇ ਪੈਦਾ ਹੋਏ ਆ, ਅਸੀਂ ਸਾਡਾ ਪਰਿਵਾਰ ਇਸ ਕਰਕੇ ਬਣਿਆ। ਇਹ ਮਾਂ-ਬਾਪ ਦਾ ਫਰਜ਼ ਆ ਬੱਚਿਆਂ ਨੂੰ ਸਿਖਾਉਣਾ, ਬੱਚਿਆਂ ਨੂੰ ਚੰਗੇ ਪਾਸੇ ਲਾਉਣਾ। ਤਾਂ ਮੈਂ ਆਸ ਕਰਦਾ ਕਿ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋਏ ਆ, ਤੁਹਾਨੂੰ ਚੰਗੀਆਂ ਲੱਗਣਗੀਆਂ ਤੇ ਤੁਸੀਂ ਇੱਕੀ ਤਰੀਕ ਨੂੰ ਸਵੇਰੇ ਦਸ ਵਜੇ ਲਾਇਲਪੁਰ ਖਾਲਸਾ ਸਕੂਲ ਚ ਆਉਣਾ। ਉੱਥੋਂ ਆਪਾਂ ਪੈਦਲ ਚੱਲਾਂਗੇ, ਪੈਦਲ ਚੱਲ ਕੇ ਜੋਤੀ ਚੌਂਕ ਰਾਹੀਂ ਹੁੰਦੇ ਹੋਏ ਅਸੀਂ ਜਾਵਾਂਗੇ ਫਿਰ ਦੇਸ਼ ਭਗਤ ਯਾਦਗਾਰ ਹਾਲ ਚ। ਉੱਥੇ ਜਾ ਕੇ ਗਾਣੇ ਸੁਣਿਓ, ਲੰਗਰ ਛਕਿਓ ਤੇ ਫਿਰ ਆਪਣੇ ਆਪਣੇ ਕੰਮਾਂ ਤੇ ਚੱਲ ਜਾਓ। ਧੰਨਵਾਦ, ਬਹੁਤ ਬਹੁਤ ਪਿਆਰ।